ਪਰਸੋਂ ਬਾਈ ਤਰੀਕ ਨੂੰ ਸੈਸ਼ਨ ਸਟਾਰਟ ਹੋ ਰਿਹਾ, ਉਹਦੇ 'ਚ ਬਜਟ ਵੀ ਪੇਸ਼ ਹੋਣਾ ਔਰ ਜਿਹੜੀ ਹਿੰਦੁਸਤਾਨ ਦੀਆਂ ਜਿਹੜੀਆਂ ਵੱਖ-ਵੱਖ ਮੰਗਾਂ ਨੇ ਉਹਨਾਂ ਤੇ ਗੱਲ ਖੁੱਲ੍ਹ ਕੇ ਹੋਏਗੀ। ਸਭ ਤੋਂ ਵੱਡੀ ਗੱਲ ਤੇ ਇਹ ਅੱਜ ਤੱਕ ਪ੍ਰਧਾਨ ਮੰਤਰੀ ਤੇ ਜਾਂ ਇਹ ਜਿਹੜਾ ਐਚ ਆਰ ਡੀ ਮਿਨਿਸਟਰ ਆ, ਉਹਨੇ ਜਿਹੜਾ ਪੇਪਰ ਲੀਕ ਤੇ ਨੀਟ ਦਾ ਜਿਹੜਾ ਪੇਪਰ ਲੀਕ ਹੋਇਆ, ਉਹਦੇ ਤੇ ਇਹਨਾਂ ਨੇ ਗਵਰਨਮੈਂਟ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ, ਕੋਈ ਦੱਸਿਆ ਨਹੀਂ। ਔਰ ਸੁਪਰੀਮ ਕੋਰਟ ਨੇ ਕਿਹਾ ਕਿ ਇਹਦੇ ਇਹਨੂੰ ਬਾਹਰ ਲੈ ਕੇ ਆਓ, ਉਹਦੇ ਤੇ ਵੀ ਗੱਲ ਹੋਣੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਜਿਹੜੇ ਗ੍ਰਾਂਟਾਂ ਨਹੀਂ ਆ ਰਹੀਆਂ, ਜਿਹੜੀਆਂ ਰੁਕੀਆਂ ਨੇ, ਉਹਦੇ 'ਚ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਉੱਥੇ ਗੱਲ ਕਰਨੀ ਹੈ ਕਿ ਜੋ ਪੰਜਾਬ ਦਾ ਰਾਈਟ ਬਣਦਾ, ਜੋ ਪੰਜਾਬ ਦੇ ਹੱਕ ਬਣਦੇ ਨੇ, ਉਹਨਾਂ ਨੂੰ ਦਿੱਤਾ ਜਾਏ। ਸਭ ਤੋਂ ਵੱਡੀ ਗੱਲ, ਬਾਜਵਾ ਸਾਹਿਬ ਵੀ ਬੈਠੇ ਨੇ, ਕਿ ਪੰਜਾਹ ਕਿਲੋਮੀਟਰ ਤੱਕ ਬੀ ਐਸ ਐਫ ਜਿਹੜੀ ਆ ਉਹਦੇ ਕੋਲ ਕੰਟਰੋਲ ਹੈ। ਇਹਦਾ ਮਤਲਬ ਕਿ ਡਿਸਟਰਬਡ ਏਰੀਆ ਉਹਨਾਂ ਨੇ ਡਿਕਲੇਅਰ ਕਰ ਦਿੱਤਾ। ਤੇ ਜੇ ਡਿਸਟਰਬ ਏਰੀਆ ਡਿਕਲੇਅਰ ਕੀਤਾ, ਵੇਖੋ ਪੰਜਾਬ ਦੇ ਵਿੱਚ ਯੂਥ ਨੂੰ ਜੇ ਕੰਮ ਮਿਲੇਗਾ, ਉਹਨਾਂ ਨੂੰ ਨੌਕਰੀਆਂ ਮਿਲਣਗੀਆਂ, ਉਹਨਾਂ ਨੂੰ ਇੰਡਸਟਰੀ 'ਚ ਜੇ ਆਪਾਂ ਪੈਕੇਜ ਦਿੰਦੇ ਹਾਂ ਜੋ ਗੌਰਮੈਂਟ ਉੱਥੇ ਹਿੱਲ ਸਟੇਟਸ ਵਿੱਚ, ਤੇ ਉਹਦੇ ਨਾਲ ਜਵਾਨੀ ਵੀ ਬਚੇਗੀ, ਨਸ਼ਾ ਵੀ ਖਤਮ ਹੋਏਗਾ, ਗੈਂਗਿਜ਼ਮ ਵੀ ਖਤਮ ਹੋਏਗਾ, ਲੋਕ ਆਪਣੇ ਕੰਮਾਂ ਕਾਰਾਂ ਤੇ ਲੱਗਣਗੇ ਤੇ ਪੰਜਾਬ ਜਿਹੜਾ ਵਾ ਉਹ ਤਰੱਕੀ ਦੇ ਰਾਹ ਤੇ ਤੁਰੂਗਾ। ਜਿਹੜੀ ਇੱਕ ਗੱਲ ਕਰਨੀ ਕਿ ਪਾਕਿਸਤਾਨ ਦੇ ਬਾਰਡਰ ਤੇ ਬੈਠੇ ਆ, ਜੇ ਕਾਂਡਲਾ ਪੋਰਟ ਜਾਂ ਹੋਰਨਾਂ ਪੋਰਟਾਂ ਦੇ ਰਾਹੀਂ ਆਪਾਂ ਪਾਕਿਸਤਾਨ ਨੂੰ ਵਪਾਰ ਕਰਦੇ ਹਾਂ, ਇਹ ਕੋਈ ਬੜੀ ਵੱਡੀ ਗੱਲ ਹੈ। ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਚੁੱਕਣੀ ਪੈਣੀ ਹੈ ਕਿ ਜਿਹੜਾ ਵਪਾਰ ਆ ਉਹ ਵਾਘਾ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੁੱਲ੍ਹ ਗਿਆ, ਇਹ ਵੀ ਇੱਥੇ ਵੀ ਚੱਲ ਸਕਦਾ, ਸਿੱਧੀ ਲਾਹੌਰ ਤੋਂ ਇੱਧਰੋਂ ਵੀ ਨਿਕਲ ਜਾਂਦੀ, ਤੇ ਹੁਸੈਨੀ ਵਾਲਾ, ਇਹ ਤਿੰਨ ਥਾਵਾਂ ਤੋਂ ਵਪਾਰ ਜਿਹੜਾ ਚਲਾਉਣਾ ਚਾਹੀਦਾ। ਪੰਜਾਬ ਦੀ ਇਕਨੋਮੀ ਜੇ ਸਟਰੋਂਗ ਹੋਏਗੀ ਉਹ ਤੇ ਕਰਾਂਗੇ। ਨਾਲ ਦੀ ਨਾਲ ਹੀ ਆਪਾਂ ਸਾਰੇ ਬੈਠੇ ਹਾਂ, ਬੜੇ ਵੱਡੇ ਵੱਡੇ ਲੈਕਚਰ ਆ ਰਹੇ ਨੇ ਕਿ ਪੰਜਾਬ 'ਚ ਬਿਜਲੀ ਦਾ ਕੋਈ ਕੱਟ ਨਹੀਂ ਲੱਗਦਾ। ਬਾਰਡਰ ਦੇ ਉੱਤੇ ਹਮੇਸ਼ਾ ਹੀ ਡੇ ਟਾਈਮ 'ਤੇ ਜਿਹੜੇ ਬਾਰਡਰ ਦੇ ਛੇ ਕਿਲੋਮੀਟਰ ਦੇ ਵਿੱਚ ਦਿਨ ਵੇਲੇ ਬਿਜਲੀ ਮਿਲਦੀ, ਉਹਨਾਂ ਨੂੰ ਹੁਣ ਚਾਰ ਵਜੇ ਰਾਤ ਨੂੰ ਸਟਾਰਟ ਕਰਦੇ ਨੇ ਤੇ ਸਵੇਰੇ ਨੌ ਵਜੇ ਤੱਕ। ਪਹਿਲੀ ਗੱਲ ਕਿ ਛੇ ਵਜੇ ਤੇ ਉਹਨਾਂ ਨੂੰ ਪਰਮਿਟ ਮਿਲਦਾ ਅੰਦਰ ਜਾਣ ਦਾ, ਤੇ ਇਹਦੇ 'ਚ ਕਿਸਾਨਾਂ ਦੀ ਬੜੀ ਵੱਡੀ ਆ। ਤੁਸੀਂ ਆਪੇ ਵੀ ਵੇਖੋ ਸ਼ਹਿਰਾਂ ਦੇ ਵਿੱਚ ਕਿੰਨੇ ਕੱਟ ਲੱਗ ਰਹੇ ਨੇ। ਪਹਿਲਾਂ ਚੌਵੀ ਘੰਟੇ ਜਿਹੜੀ ਬਿਜਲੀ ਹੁੰਦੀ ਉਹਦੇ 'ਤੇ ਕੱਟ ਨਹੀਂ ਲੱਗਦੇ, ਹੁਣ ਉਹਦੇ 'ਤੇ ਵੀ ਲੱਗਣ ਲੱਗ ਪਏ ਨੇ। ਇਹ ਇਹ ਤੇ ਪੰਜਾਬ ਦੀਆਂ ਗੱਲਾਂ, ਪਰ ਜਿਹੜੀ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕਰਨ ਵਾਲੀ ਆ, ਜਿਵੇਂ ਸਾਡਾ ਬਟਾਲਾ ਹੀ ਆ, ਇਹ ਇਹ ਸਮਾਰਟ ਸਿਟੀ 'ਚ ਕਿਉਂ ਨਹੀਂ ਆਇਆ, ਪਠਾਨਕੋਟ ਕਿਉਂ ਨਹੀਂ ਆਇਆ, ਇਹ ਚੀਜ਼ਾਂ ਮੈਂ ਸਵਾਲ ਵੀ ਪਾਏ ਨੇ, ਉਹਨਾਂ ਨੂੰ ਕਰਾਂਗੇ। ਤੇ ਇਹ ਜਿਹੜੀਆਂ ਕਾਫੀ ਚੀਜ਼ਾਂ ਜਿਹੜੀਆਂ ਨੇ ਇਹ ਗਵਰਨਮੈਂਟ ਆਫ ਇੰਡੀਆ ਦੇ ਨਾਲ, ਕਿਉਂਕਿ ਵੇਖੋ ਪੰਜਾਬ ਗਵਰਨਮੈਂਟ ਨੇ ਤੇ ਹੱਥ ਇੱਕ ਕਿਸਮ ਦੇ ਖੜੇ ਹੀ ਕੀਤੇ ਨੇ।
ਔਰ ਇਹਨਾਂ ਢਾਈਆਂ ਸਾਲਾਂ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਇਹਨਾਂ ਦਾ ਡਿਵੈਲਪਮੈਂਟ ਦਾ ਕੋਈ ਕੰਮ ਨਹੀਂ ਚੱਲਣ ਦਿਆ। ਇਹ ਜਿਹੜੇ ਕੋਈ ਪੈਸੇ ਰੁਕੇ ਨੇ, ਉਹਨਾਂ 'ਚ ਅਸੀਂ ਵੀ ਜਾ ਕੇ ਕਰਨਾ, ਪਰ ਚੀਫ ਮਿਨਿਸਟਰ ਐਡਾ ਇੰਟੈਲੀਜੈਂਟ ਬਣ ਗਿਆ, ਉਹਨੂੰ ਉਹਨੂੰ ਇੱਕ ਇੱਕ ਜਿਹੜੀ ਹੈ ਮਿੰਟ ਮਿੰਟ ਦੀ ਖਬਰ ਆ, ਪਰ ਉਹਨੂੰ ਇਹ ਖਬਰਾਂ ਨਹੀਂ ਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਕਿਵੇਂ ਵਿਕ ਰਿਹਾ, ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਆ। ਪਿਛਲੇ ਚੌਦਾਂ ਇੱਕ ਮਹੀਨੇ 'ਚ ਕਿੰਨੇ ਮੁੰਡੇ ਨਸ਼ੇ ਦੀ ਓਵਰਡੋਜ਼ ਨਾਲ ਮਰ ਗਏ ਨੇ। ਔਰ ਨਸ਼ਾ ਜਿਹੜਾ ਪਿੰਡਾਂ ਦੇ ਵਿੱਚ, ਕਿਸੇ ਨਾਲ ਗੱਲ ਕਰੋ ਤੁਸੀਂ, ਤੁਸੀਂ ਆਪ ਵੇਖ ਲਓ ਕਿ ਜੋ ਕੋਈ ਪੰਜਾਬ ਦੇ ਵਿੱਚ ਨਸ਼ੇ ਦੀ ਬੁਰੀ ਹਾਲਾਤ ਨੇ, ਉਹਦੇ ਤੇ ਕੋਈ ਕੰਟਰੋਲ ਨਹੀਂ। ਪੁਲਿਸ ਸਟੇਸ਼ਨਾਂ ਦੇ ਵਿੱਚ ਦੋ ਜਿਹੜੇ ਕਾਂਸਟੇਬਲ ਜਾਂ ਪੁਲਿਸ ਚੌਕੀ 'ਚ ਦੋ ਤੋਂ ਵੱਧ ਉਹਨਾਂ ਦੀ ਕਿਤੇ ਨਹੀਂ, ਪਰ ਪੁਲਿਸ ਵੀ ਕਰੇ, ਜੇ ਫੋਰਸ ਹੀ ਹੈ ਨਹੀਂ ਤੇ ਉਹ ਜਾ ਕੇ ਕੀ ਕਰਾਂਗੇ ਆਪਾਂ? ਇਹ ਸਾਰੀਆਂ ਚੀਜ਼ਾਂ ਉੱਤੇ ਚੁੱਕਾਂਗੇ ਔਰ ਖਾਸ ਕਰਕੇ ਆਪਣੇ ਬਾਰਡਰ ਏਰੀਆ ਦੀ, ਪੂਰਾ ਪੂਰਾ ਪੰਜਾਬ ਦਾ ਜਿਹੜਾ ਬਾਰਡਰ ਆ, ਅਸੀਂ ਤਿੰਨ ਐਮਐਲਏ ਜਿਹੜੇ ਬਾਰਡਰ ਤੇ ਉਹਨੇ, ਇੱਕ ਫਿਰੋਜ਼ਪੁਰ ਵਾਲੇ ਨੇ ਘੁਬਾਇਆ ਸਾਹਿਬ, ਔਜਲਾ ਸਾਹਿਬ ਤੇ ਮੈਂ, ਅਸੀਂ ਤਿੰਨਾਂ ਨੇ ਜਾ ਕੇ ਪ੍ਰਧਾਨ ਮੰਤਰੀ ਨੂੰ ਵੀ ਮਿਲਣਾ ਕਿ ਸਾਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ ਤਾਂ ਕਿ ਜਿਹੜੀ ਪਾਕਿਸਤਾਨ ਦੀ ਹਰਕਤਾਂ ਨੇ ਉਹਨਾਂ ਨੂੰ ਰੋਕਣ ਲਈ, ਪੰਜਾਬ ਦੇ ਵਿੱਚ ਨੌਜਵਾਨੀ ਨੂੰ ਬਚਾਉਣ ਲਈ ਇੰਡਸਟਰੀਲਾਈਜ਼ ਕੀਤਾ ਜਾਏ।
ਸਰ, ਮਕੌੜਾ ਪੱਤਨ ਪੁਲ ਹੈ ਪੁਲ ਹੈ ਜਿਹੜਾ ਚੁੱਕਿਆ ਜਾਂਦਾ
ਮਕੌੜਾ ਪਤਨ ਦਾ ਪੁਲ ਦਾ ਕੱਲ੍ਹ ਹੀ ਮੇਰੀ ਗੱਲ ਹੋਈ ਸੀ, ਉੱਥੇ ਥੋੜ੍ਹੀ ਜਿਹੀ ਉਹਦੀ ਚੱਲ ਰਹੀ ਹੈ ਕਿ ਜ਼ਮੀਨ ਦੀ ਐਕੁਜੀਸ਼ਨ ਦੀ, ਉਹ ਪੰਜਾਬ ਸਰਕਾਰ ਨੇ ਇਹ ਕਰਨੀ ਹੈ। ਅੱਠ ਕਰੋੜ ਉਹਨਾਂ ਨੂੰ ਮੇਰੇ ਖਿਆਲ ਉਹਨਾਂ ਨੇ ਕੀਤੀ ਆ, ਉਹ ਕੋਈ ਸੋਲਾਂ ਕੁ ਕਰੋੜ ਇਹ ਅਠਾਰਾਂ ਕਿੱਲਿਆਂ ਦਾ ਬਣਦਾ, ਤੇ ਉਹਦੇ ਜਿੱਦਾਂ ਪੰਜਾਬ ਗੌਰਮੈਂਟ ਨੇ ਕੀਤੀ, ਗੌਰਮੈਂਟ ਆਫ ਇੰਡੀਆ ਦੇ ਉੱਤੇ ਪ੍ਰੈਸ਼ਰ ਪਾ ਕੇ ਉਹ ਪੁਲ ਜਿਹੜਾ ਬਣਾ ਲਾਂਗੇ।
ਸਰ, ਭਾਈ ਅੰਮ੍ਰਿਤਪਾਲ ਨੇ ਕਿਹਾ ਵੀ ਜਿਹੜਾ ਸੈਸ਼ਨ ਸ਼ੁਰੂ ਹੋਣਾ, ਇਹ 'ਚ ਪਰਮਿਸ਼ਨ ਦਿੱਤੀ ਜਾਵੇ।
ਇਹ ਤੇ ਵੇਖੋ, ਪਾਰਲੀਮੈਂਟ ਦਾ ਮੈਂਬਰ ਕੋਈ ਵੀ ਆਪਣੀ ਮੰਗ ਰੱਖ ਸਕਦਾ ਔਰ ਵੇਖਣਾ ਚਾਹੀਦਾ ਗੌਰਮੈਂਟ ਨੂੰ ਕਿ ਕੀ ਦੇਖਣਾ, ਉਹ ਉਹ ਗੌਰਮੈਂਟ ਸਪੀਕਰ ਸਾਹਿਬ ਦੇਖਣਗੇ।
Thank you sir.